ਨੂੰ ਮਿਲ ਰਿਹਾ ਹੈ। ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ। ਅੱਜ ਲੁਧਿਆਣਾ ਦੇ ਵਿੱਚ ਤੇ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਉਹ ਲੋਕਾਂ ਨੂੰ ਮਿਲ ਰਿਹਾ। ਆਮ ਆਦਮੀ ਪਾਰਟੀ 'ਚ ਲੋਕ ਸ਼ਾਮਲ ਹੋ ਰਹੇ ਨੇ, ਚੰਗੇ ਲੋਕ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ, ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਸਮਰਪਿਤ ਹੋ ਕੇ ਡਿਵੈਲਪਮੈਂਟ ਦੇ ਕੰਮ ਹੀ ਸਾਡਾ ਇੱਕ ਮੁੱਖ ਟੀਚਾ ਰਹਿੰਦਾ ਹੈ। ਔਰ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰਧਾਰ ਹੈ ਜਿਹੜਾ, ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਲ ਪੁਆਇੰਟ ਹੈ, ਉਹ ਕਾਰਪੋਰੇਸ਼ਨ ਹੁੰਦੀ ਹੈ। ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜ਼ਨ ਡਾਕੂਮੈਂਟ, ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ। ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ, ਇਹ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇੱਕੀ ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਦੀ ਜਨਤਾ ਸੰਭਾਲ ਦਿੰਦੀ ਹੈ, ਉਸ ਦਿਨ ਤੋਂ ਹੀ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਿਡ ਟਾਈਮਲਾਈਨ ਦੇ ਵਿੱਚ ਇਹਨਾਂ ਸਾਰੇ ਕੰਮਾਂ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ। ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ, ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਇਹ ਨੇ, ਉਹਨਾਂ ਦੇ ਉੱਪਰ ਇੱਕ ਪ੍ਰੋਪਰ ਥਾਟ ਪ੍ਰੋਸੈਸ ਪਾਇਆ ਗਿਆ, ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਵਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ। ਸਭ ਤੋਂ ਪਹਿਲਾਂ ਪ੍ਰਮੁੱਖ ਤੌਰ ਦੇ ਉੱਪਰ, ਕਿਉਂਕਿ ਅੰਮ੍ਰਿਤਸਰ ਇਹੋ ਜਿਹੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ, ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ। ਸੋ ਉਸ ਜਿਹਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ, ਟ੍ਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ, ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ, ਜਿਹਦੇ ਤਹਿਤ ਸੌ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ। ਉਹਨਾਂ ਦੇ ਚਾਰਜਿੰਗ ਸਟੇਸ਼ਨ ਔਰ ਡਿਪੂ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਹੈ ਜਿਹੜਾ ਉਹ ਦਿੱਤਾ ਜਾ ਸਕੇ, ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ। ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਹੈ ਜਿਹੜੀ, ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ। ਜਹਾਜ਼ਗੜ੍ਹ ਦੇ ਪੰਜ ਏਕੜ ਦੀ ਜਗ੍ਹਾ ਹੈ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ। ਔਰ ਜੋ ਸਾਰਾਗੜ੍ਹੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟੀਜ਼ ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ ਦੋ ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ, ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ, ਇਹ ਮਸਲਾ ਹੱਲ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਸੀਵਰੇਜ ਦੇ ਨਿਕਾਸੀ ਦੀ ਕਾਫੀ ਸਮੱਸਿਆ ਰਹਿੰਦੀ ਹੈ, ਉਹਦੇ ਲਈ ਸੌ ਕਰੋੜ ਦੀ ਲਾਗਤ ਦੇ ਨਾਲ ਪੰਜਾਹ ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ, ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ। ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣਗੀਆਂ। ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਫਰੋਮ A to Z ਸਾਰੇ ਸਾਰਾ ਜਿੰਨੀ ਚਾਹੇ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰਾ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਜਿਹੜੀ ਤੁੰਗ ਢਾਬ ਡਰੇਨ ਹੈ, ਉਹਦੀ ਵੀ ਸਮੱਸਿਆ ਕਾਫੀ, ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ, ਕਾਫੀ ਉਹਦੇ ਚ ਪੋਲਿਊਸ਼ਨ ਹੈ ਉਹਦੀ। ਉਹਦੇ ਲਈ ਵੀ ਇੱਕ ਤਿੰਨ ਸੌ ਸੱਠ ਡਿਗਰੀ, ਜਿਵੇਂ ਕਹਾਂ ਵੀ ਕਿ ਇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਹੋ ਜਾਏਗਾ, ਡਰੇਨ ਸਾਫ਼ ਹੋ ਜਾਏਗੀ, ਨਹੀਂ, ਇੱਕ ਤਿੰਨ ਸੌ ਸੱਠ ਡਿਗਰੀਜ਼ ਪੂਰਾ ਜਿਹੜਾ ਪਲਾਨ ਹੈ ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ, ਸੀਟੀਪੀਜ਼ ਲੱਗਣ, ਈਟੀਪੀਜ਼ ਲੱਗਣ, ਜਿਸ ਤਾਂ ਕਿ ਜੋ ਪਾਣੀ ਗੰਦਾ ਪਾਣੀ ਹੈ ਜਿਹੜਾ ਉਹ ਚਾਹੇ ਡੋਮੈਸਟਿਕ ਦਾ, ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਅਰੀ ਦਾ, ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟਰੀਟ ਹੋ ਕੇ ਫਿਰ ਉਹ ਉਹ ਪਾਣੀ ਕੰਮ ਆਵੇ, ਮੇਬੀ ਫॉर ਇਰੀਗੇਸ਼ਨ ਜਾਂ ਫॉर ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ। ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ, ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ, ਸੋ ਇਹਦੇ ਉੱਪਰ ਵੀ ਕੰਮ ਜਿਹੜਾ ਵੱਡੇ ਪੱਧਰ ਦੇ ਉੱਪਰ ਹੋਏਗਾ। ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਆਬਾਦੀ ਦੇ ਲਈ ਸੌ ਪਰਸੈਂਟ ਸਾਫ਼ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ, W T P ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਗਿਆ, ਜਿਹਦੇ ਲਈ ਓਵਰਹੈਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਇਹ ਜਿਹੜੀ ਲੋਅਰ ਬ੍ਰਾਂਚ ਹੈ ਅਪਰ ਯੂਬੀਡੀਸੀ ਦੀ, ਉੱਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂ ਕਿ ਜੋ ਜ਼ਮੀਨੀ ਪਾਣੀ ਹੈ ਉਹਦੇ ਨਾਲ ਸ਼ਹਿਰ ਦੇ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ ਨੀਚੇ ਜਾ ਰਿਹਾ ਹੈ ਉਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ। ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬਣਨ ਸਾਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ। ਔਰ ਪੰਜਵੀਂ ਗਾਰੰਟੀ, ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋੜ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ਟਰਸਟ ਦੇ ਜਿਹੜਾ ਜੁਰਿਸਡਿਕਸ਼ਨ ਹੈ ਉਹਦੀ ਜੁਰਿਸਡਿਕਸ਼ਨ ਵਧਾਉਣ ਦੀ, ਏਰੀਆ ਵਧਾਉਣ ਦੀ। ਇਹ ਜਦੋਂ ਨਿੱਜਰ ਸਾਹਿਬ ਮਿਨਿਸਟਰ ਸੀਗੇ ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ, ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ, ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ, ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ, ਓਨੇ ਲਿਮਿਟਿਡ ਟਾਈਮਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ। ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਹੈ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ, ਘੱਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜੀਆਂ ਰੈਜ਼ੀਡੈਂਸ਼ੀਅਲ ਹਾਊਸਸ ਨੇ ਉਹ ਬਣਾ ਕੇ ਦਿੱਤੇ ਜਾਣਗੇ। ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਸਰਕਾਰ ਤਾਰੀਖ ਤੋਂ ਬਾਅਦ ਉਹ ਸ਼ੁਰੂ ਕੀਤਾ ਜਾਏਗਾ। ਟਾਈਮਲਾਈਨ ਚਾਹੇ ਟਾਈਮਲਾਈਨ ਚਾਹੇ ਟੈਨਿਓਰ ਪੰਜ ਸਾਲ ਦੀ ਹੁੰਦੀ ਹੈ, ਪਰ ਸਾਡੀ ਕੋਸ਼ਿਸ਼ ਹੋਏਗੀ ਕਿ majority of these works will be done in next two years। ਦੋ ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ, ਗਰੰਟੀਆਂ ਨੇ ਜਿਹੜੀਆਂ, ਉਹ ਅਸੀਂ ਪੂਰੀਆਂ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਇਹ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਇਆ। ਕੋਈ ਤੁਹਾਡਾ ਸਾਥੀਆਂ ਦਾ ਸਵਾਲ?
ਅਮਨ ਸਰ, ਜਿਹੜਾ ਤੁਸੀਂ ਕਿਹਾ ਕਿ ਤੁਹਾਡੇ ਕੋਲ ਜਦੋਂ ਤੁਸੀਂ ਸਕਰੀਨਿੰਗ ਕੀਤੀ ਤਾਂ ਅਹ, ਤੁਹਾਡੇ ਕੋਲ ਪੰਜ ਪੰਜ, ਸੱਤ ਸੱਤ, ਦਸ ਦਸ ਕੈਂਡੀਡੇਟ ਵੀ ਆਏ ਹਨਾ, ਕਿ ਹਰ ਨੂੰ ਅਹ, ਆਸ ਹੁੰਦੀ ਹੈ, ਤਾਂ ਕੀ ਤੁਸੀਂ ਉਸ ਲੈਵਲ ਤੇ ਸਕਰੀਨਿੰਗ ਕਰ ਪਾਏ ਜਾਂ ਬਾਕੀ ਜਿਹੜੇ ਸੀ ਕਿ ਵਿਰੋਧਾਭਾਸ ਨਹੀਂ ਮਿਲਿਆ ਕਿ ਇੱਕ ਨੂੰ ਟਿਕਟ ਮਿਲ ਗਈ ਜਾਂ ਬਾਕੀ ਸੈਟੀਸਫਾਈ ਹੋ ਪਾਏ? ਕਿਉਂਕਿ ਵੇਟ ਬੜੀ ਕਰਨੀ ਪਈ, ਲੇਟ ਹੋ ਗਈ ਅਹ, ਇਸ ਇਲੈਕਸ਼ਨ ਦੀ, ਸਾਲ ਭਰ ਸ਼ਹਿਰ ਵਾਲਿਆਂ ਨੇ ਵੇਟ ਕੀਤੀ।
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਚਲੋ ਜਦੋਂ ਜਿਹੜਾ ਇਲੈਕਸ਼ਨ ਡਿਲੇ ਜਿਹੜਾ ਇਲੈਕਸ਼ਨ ਡਿਲੇ ਹੋਇਆ, ਉਹ ਤਾਂ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ, ਸਾਰਿਆਂ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ Punjab ਵੱਲੋਂ ਮਿਲਿਆ, ਮੈਂ ਤਾਂ ਉਸ ਟਾਈਮਲਾਈਨ ਦੀ ਗੱਲ ਕਰ ਰਿਹਾ ਵੀ ਪੰਜ ਛੇ ਦਿਨਾਂ ਦੇ ਵਿੱਚ ਅਸੀਂ ਪੰਜ ਸਾਢੇ ਪੰਜ ਹਜ਼ਾਰ ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ ਨੌ ਸੌ ਸਤੱਤਰ ਬੰਦਿਆਂ ਨੂੰ ਛਾਂਟਣਾ, ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ। ਇਹਦੇ ਵਿੱਚ ਮੈਂ ਨਹੀਂ ਕਹਿੰਦਾ ਹੈਗਾ ਕਿ ਸਾਰੇ ਸੈਟੀਸਫਾਈ, ਜਿਹੜੇ ਡੈਫੀਨਿਟਲੀ ਜੇ ਹਜ਼ਾਰ ਖੁਸ਼ ਹੋਇਆ ਤੇ ਚਾਰ ਹਜ਼ਾਰ ਨਾਰਾਜ਼ ਵੀ ਹੋਇਆ ਹੋਏਗਾ, ਉਹਨਾਂ ਨੂੰ ਵੀ ਕੋਈ ਮਾਯੂਸੀ ਹੋਈ ਹੋਏਗੀ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਜੀ। ਪਰ ਇਹਦੇ ਨਾਲ ਜੋ ਤੁਸੀਂ ਇੱਕ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਹਾਂ, ਉਹ ਇਹ ਦੇਖ ਸਕਦੇ ਹਾਂ ਵੀ ਜੇ ਇੰਨਾ ਐਂਥੂਸੀਆਜ਼ਮ ਲੋਕਾਂ ਦਾ ਸੀਗਾ, ਇੰਨਾ ਉਤਸ਼ਾਹ ਸੀਗਾ ਆਮ ਆਦਮੀ ਪਾਰਟੀ ਦੀ ਟਿਕਟ ਲੈਣ ਦੇ ਲਈ, ਤੇ that means ਤੁਸੀਂ ਉਹ ਤੋਂ ਅੰਡਰ ਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰ ਕਰੰਟ ਆਮ ਆਦਮੀ ਪਾਰਟੀ ਦੀ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ। ਸੋ ਉਸ ਐਂਗਲ ਤੋਂ ਜੋ ਦੇਖਦੇ ਹਾਂ ਤੇ ਡੈਫੀਨੇਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਮੇਅਰ ਦਾ ਕੈਂਡੀਡੇਟ ਕੌਣ ਹੋਏਗਾ ਜੀ? ਮੇਅਰ ਦਾ ਉਮੀਦਵਾਰ ਜਿਹੜਾ ਮੇਅਰ ਕੌਣ ਹੋਏਗਾ ਜੀ ਅੰਮ੍ਰਿਤਸਰ ਦਾ, ਜੇ ਤੁਸੀਂ ਕਹਿੰਦੇ ਅੰਡਰ ਕਰੰਟ ਹੈ ਜੀ?
ਇਹ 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 ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਪਰ ਆਮ ਆਦਮੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਗਏ, ਮੈਜੋਰਿਟੀ ਦੇ ਵਿੱਚ ਆ ਗਏ, ਉਹ ਬੈਠਣਗੇ, ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ, ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ, ਸਾਡੀ ਸਮੁੱਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ, ਔਰ ਸਾਰੇ ਕੈਂਡੀਡੇਟ, ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਹਣਗੇ ਉਹਦੇ ਮੁਤਾਬਕ ਹੈ ਜਿਹੜਾ ਇਹ ਫੈਸਲਾ ਲਿਆ ਜਾਏਗਾ ਜੀ। ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਦਾ ਨਾ, ਸਾਰਿਆਂ ਦੀ ਕੰਸੈਂਸਸ ਦੇ ਨਾਲ। ਜੇ ਅਸੀਂ ਟਿਕਟਾਂ ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਹਾਂ ਤੇ ਫਿਰ ਮੇਅਰ, ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ।
ਤੁਸੀਂ ਜਿਹੜਾ ਸ਼ਹਿਰ ਦੇ ਵਿੱਚ ਮੁਕਾਬਲਾ।
ਅਰੋੜਾ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਸੌ ਇਲੈਕਟ੍ਰਿਕ ਬੱਸਾਂ ਚਲਾਈਆਂ ਜਾਣਗੀਆਂ। ਪਹਿਲੇ ਦੋ ਪ੍ਰੋਜੈਕਟ ਫੇਲ ਹੋ ਗਏ, ਬੀਆਰਟੀਐਸ ਪ੍ਰੋਜੈਕਟ ਫੇਲ ਹੈ, ਸਿਟੀ ਬੱਸ ਦਾ ਪ੍ਰੋਜੈਕਟ ਫੇਲ ਹੈ। ਲੋਕਾਂ ਦਾ ਕਰੋੜਾਂ ਰੁਪਏ ਜਿਹੜਾ ਉਹ ਡੰਪ ਹੋ ਜਾਂਦਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ, ਕਿਵੇਂ ਲੱਗਦਾ ਕਿ ਤੁਸੀਂ ਇਹ ਤੇ ਪਹਿਲੇ ਵਰਕ ਕੀਤਾ, ਪਲਾਨਿੰਗ ਬਣਾਈ ਪੂਰੀ ਵੀ ਹੈ, ਫਿਜ਼ੀਬਲ ਹੋਏਗਾ ਪ੍ਰੋਡਕਟ ਇਹ?
ਦੇਖੋ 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 ਇਸ ਤਰ੍ਹਾਂ ਹੈ, ਇਹ ਬੀਆਰਟੀਸੀ ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥਾਟ ਪ੍ਰੋਸੈਸ ਸੀਗਾ, ਮੈਨੂੰ ਨਹੀਂ ਪਤਾ। ਸਿਟੀ ਬੱਸ ਦਾ ਕੀ ਥਾਟ ਪ੍ਰੋਸੈਸ ਸੀਗਾ, ਮੈਨੂੰ ਨਹੀਂ ਪਤਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ, ਉਸ ਸ਼ਹਿਰ ਦੇ ਉੱਪਰ ਪੋਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵਧ ਰਿਹਾ ਹੈ, ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ, ਚਲੋ ਫਲਾਈਓਵਰਸ ਬਣਾਓ, ਸੜਕਾਂ ਚੌੜੀਆਂ ਕਰ ਦਿਓ, ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਕਾਰਪੂਲ ਨੂੰ ਕਿਉਂ ਪ੍ਰੈਫਰ ਕੀਤਾ ਜਾਂਦਾ? ਬੰਦਾ ਇੱਕ ਦੀ ਬਜਾਏ ਪੰਜ ਜਣੇ ਜਾਂ ਚਾਰ ਜਣੇ ਗੱਡੀ 'ਚ ਬੈਠ ਕੇ ਜਾਂਦੇ ਨੇ ਤੇ ਉਹਨੂੰ ਪ੍ਰੈਫਰ ਕੀਤਾ ਜਾਂਦਾ ਹੈ। Same is this project. ਇਹਦੇ ਵਿੱਚ ਜੇ ਚੰਗੀਆਂ air condition clean and green buses ਨੇ, ਜੇ ਉਹ ਚੱਲਣਗੀਆਂ ਤੇ ਡੈਫੀਨੇਟਲੀ ਡੀਕੰਜੈਸ਼ਨ ਹੋਏਗਾ। ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ ਕਰਨਾ ਹੈਗਾ, ਸਿਰਫ ਬੱਸਸ ਪਾਉਣੀਆਂ ਨੇ, ਡੀਪੂ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ, ਔਰ ਚਾਰਜਿੰਗ ਸਟੇਸ਼ਨ ਈਵੀਜ਼ ਦੇ ਅੱਜ ਵਰਲਡ ਓਵਰ ਬਣ ਰਹੇ ਨੇ ਜੀ। So that is need of the hour.
ਦੇਖੋ ਜੀ, ਪੁਰਾਣਾ ਪ੍ਰੋਜੈਕਟ ਫਿਰ ਬੰਦ ਹੋਏਗਾ?
ਅਮਨ ਸਰ, ਤੁਹਾਡਾ ਮੁਕਾਬਲਾ ਜਿਹੜਾ ਇਸ ਦੇ ਵਿੱਚ,
ਜਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ ਬੀਆਰਟੀਐਸ, ਉਹਨੂੰ ਬੰਦ ਕਰ ਦਿੱਤਾ ਜਾਏਗਾ ਜੀ?
ਕਿਹੜਾ ਜੀ? ਨਹੀਂ, ਦੇਖੋ, ਇਸ ਤਰ੍ਹਾਂ ਕਿ ਮੈਨੂੰ ਉਹਦੇ ਉਹਦੇ ਸਪੈਸੀਫਿਕਸ ਨੇ ਜਿਹੜੇ, ਉਹਦੇ ਬਾਰੇ ਮੈਂ ਹਜੇ ਡਿਟੇਲ ਦੇ ਵਿੱਚ ਨਹੀਂ ਕੁਝ ਕਹਿ ਸਕਦਾ। ਮੈਂ ਤਾਂ ਇਹ ਜੋ ਅੰਮ੍ਰਿਤਸਰ ਦੇ ਲੋਕ ਚਾਹਣਗੇ, Punjab ਸਰਕਾਰ ਚੁਣੀ ਹੋਈ ਕਾਰਪੋਰੇਸ਼ਨ ਦੀ ਸਹਿਮਤੀ ਦੇ ਨਾਲ, ਉਹਨਾਂ ਦੇ ਡਿਸਕਸ਼ਨ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ ਉਹ ਕੀਤਾ ਜਾਏਗਾ। ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾਂ, ਉਹ ਬੜਾ ਬੜਾ
ਅਮਨ ਜੀ,
ਸਰ
ਪ੍ਰੀਮੈਚੁਰ ਜਵਾਬ ਹੋਏਗਾ ਜੀ।
ਸਰ ਮੁਕਾਬਲਾ ਤੁਹਾਡਾ ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ, ਜਿੱਥੇ ਫਿਲਹਾਲ ਚ ਪੰਚਾਇਤੀ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੇ ਸ਼ਹਿਰਾਂ ਦੇ ਵਿੱਚ BJP ਵੀ ਇੱਕ ਓਪੋਨੈਂਟ ਹੈ, ਕਿ ਕਿਸ ਨਾਲ ਮੁਕਾਬਲਾ ਤੁਸੀਂ ਮੰਨਦੇ ਹੋ, ਕਾਂਗਰਸ ਨਾਲ ਜਾਂ ਅਹ, ਭਾਰਤੀ ਜਨਤਾ ਪਾਰਟੀ ਨਾਲ ਜਾਂ?
ਅਮਨ ਜੀ, ਇੱਕ
ਦੇਖੋ, ਇਸ ਤਰ੍ਹਾਂ ਹੈ ਕਿ ਹਰੇਕ ਇਲੈਕਸ਼ਨ ਦੇ ਆਪਣੇ ਆਪਣੇ ਕੰਟਰੋਲਸ ਹੁੰਦੇ ਨੇ, ਆਪੋ ਆਪਣੀ ਉਹਨਾਂ ਦਾ ਦਾ ਇੱਕ ਤਰੀਕਾ ਹੁੰਦਾ। ਮੈਂ ਇਹ ਕਹਿਣਾ ਕਿ ਸਾਡੇ ਤਾਂ ਜੀ ਮੁਕਾਬਲੇ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ। ਮੈਂ ਕਦੇ ਇਹੋ ਜਿਹੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ। ਬਟ ਹਾਂ, ਡੈਫੀਨੇਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ ਸੱਤਰ ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ, ਉਹ ਕੰਮ ਅਸੀਂ ਕਰਕੇ ਦਿਖਾਈਏ।
ਅਮਨ ਜੀ ਅਮਨ ਜੀ ਕਾਰ ਮੈਂ ਚੋਣਾਂ ਤੋਂ ਪਹਿਲਾਂ ਪਿਛਲੇ ਦੋ ਸਾਲਾਂ ਤੋਂ ਸਰਕਾਰ ਤੁਹਾਡੀ ਸੀ ਔਰ ਸ਼ਹਿਰ ਦੇ ਵਿੱਚ ਇੰਨਾ ਸੀਵਰੇਜ ਦਾ, ਸਫਾਈ, ਸਾਫ ਸਫਾਈ ਦਾ, ਕਰੋਚਮੈਂਟ ਦਾ ਬੁਰਾ ਹਾਲ ਸੀ, ਲੇਕਿਨ ਅੱਜ ਉਮੀਦਵਾਰਾਂ ਨੂੰ ਉਹ ਝੱਲਣਾ ਪੈ ਰਿਹਾ।
ਅਸੀਂ ਉਸ ਦੇ ਉੱਪਰ ਫੋਕਸ ਹਾਂ।
ਕੀ ਤੁਸੀਂ ਮੰਨਦੇ ਨਹੀਂ ਅਧਿਕਾਰੀਆਂ ਦੀ ਜਿਹੜੀ ਗਲਤੀ ਗਲਤੀ ਹੈ?
ਦੇਖੋ, ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕਿਉਂ ਹੋਈ ਸੀਗੀ? What are corporations ਔਰ ਕਮੇਟੀਜ਼ ਔਰ ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ? ਅਰਬਨ ਲੋਕਲ ਬਾਡੀ, ਯਾਨੀ ਕਿ ਸੈਲਫ ਗਵਰਨਮੈਂਟ। ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲੀਟੀਕਲ ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਰੀ ਜਾਂਦੇ ਨੇ, ਚਲਾਈ ਜਾਂਦੇ ਨੇ।
ਕੀ ਹੁਣ ਮੇਅਰ ਬਣਾ ਕੇ ਕਰੋਗੇ ਕਾਰਵਾਈ ਉਹਨਾਂ ਦੀ ਜਿਨ੍ਹਾਂ
ਇਹ ਮੈਂ ਉਹੀ ਮੈਂ that is what that is what I'm saying ਕਿ ਇੱਥੇ ਕਿਸੇ ਤਰੀਕੇ ਦੀ ਉੱਨੀ ਇੱਕੀ ਕਿਸੇ ਅਫਸਰ, ਅਧਿਕਾਰੀ, ਮੁਲਾਜ਼ਮ ਵੱਲੋਂ ਨਾ ਹੋਵੇ, ਉਹਨੂੰ ਕੰਟਰੋਲ ਕਿਹਨੇ ਕਰਨਾ? ਇੱਥੋਂ ਦੀ ਚੁਣੀ ਹੋਈ ਬਾਡੀ ਨੇ।
ਸੋ ਇਸ ਕਰਕੇ ਇਹ ਜੋ ਪਿਛਲੇ ਸਮੇਂ ਦੇ ਵਿੱਚ ਹੋਇਆ ਵੀ ਹੈ, ਠੀਕ ਹੈ ਨਾ, that will be put in place। ਕੋਈ ਕਿਸੇ ਤਰੀਕੇ ਦੀ ਅਗੇਂਸਟ ਲਾਅ, ਅਗੇਂਸਟ ਪਾਲਿਸੀ ਜਾਂ ਪਬਲਿਕ ਨੂੰ ਇਨਕਨਵੀਨੀਅੰਸ ਦੇ ਨਾਲ ਵਾਲਾ ਕੰਮ ਕੋਈ ਨਾ ਹੋਵੇ, ਇਹ ਸਾਡੀ ਚੁਣੀ ਹੋਈ ਬੋਡੀ ਕਰੇਗੀ।
ਅਮਨ ਜੀ, ਪੈਸਾ ਆਂਦਾ, ਸਰਕਾਰ ਪੈਸਾ ਭੇਜਦੀ ਹੈ। ਹੁਣੇ ਵੀ ਧਾਲੀਵਾਲ ਸਾਹਿਬ ਨੇ ਕਿਹਾ ਸੀ ਡੇਢ ਡੇਢ ਸੌ ਕਰੋੜ ਰੁਪਇਆ ਹਰ ਵਾਰਡ ਨੂੰ ਆਇਆ, ਪਤਾ ਨਹੀਂ ਕਿੰਨਾ ਆਇਆ। ਟਰਾਂਸਪੇਰੈਂਸੀ ਕੀ ਹੈ? ਉਹੀ ਸੜਕਾਂ ਇੰਪਰੂਵਮੈਂਟ ਬਣਾਈ ਜਾਂਦਾ, ਉਹੀ ਸੜਕਾਂ ਕਾਰਪੋਰੇਸ਼ਨ ਬਣਾਈ ਜਾਂਦੀ ਹੈ, ਉਹੀ ਸੜਕਾਂ ਪੀਡਬਲਯੂਡੀ ਬਣਾਈ ਜਾਂਦੀ ਹੈ। ਮਤਲਬ ਪੈਸਾ ਸਰ, ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਿਸ ਕਰਕੇ ਮੈਂਡੇਟ ਮਿਲਿਆ ਸੀਗਾ, ਉਹ ਕਿਆ ਰੱਖੀ ਹੈ ਜੀ?
ਆਹੀ ਦੇਖੋ, ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦ ਇਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰੀਲੀ ਜੁਰਿਸਡਿਕਸ਼ਨ ਔਰ ਰਿਸਪੌਂਸਿਬਿਲਿਟੀ ਬਣਦੀ ਹੈ, ਉਹ ਕਾਰਪੋਰੇਸ਼ਨ ਦੀ ਬਣਦੀ ਹੈ। ਜਦੋਂ ਕਾਰਪੋਰੇਸ਼ਨ ਹੋਏਗੀ, ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲਾਜ਼ ਨੇ ਜਾਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ, ਇਹ ਕਿੰਨੀਆਂ ਕੁ ਹੋਈਆਂ ਨੇ ਤੇ ਕਿਹਨੇ ਕੀਤੀਆਂ ਨੇ, ਬਟ ਉਹ ਜਦੋਂ ਚੁਣੇ ਹੋਏ ਨੁਮਾਇੰਦੇ ਹੋਣਗੇ, ਉਹ ਆਪਣੇ ਆਪ ਕਰਾਉਣਗੇ ਜੀ।
ਸ਼ਹਿਰ ਦੇ ਵਿਧਾਇਕ ਕੁੰਵਰ ਸਾਹਿਬ ਅਹ, ਤੁਹਾਡੇ ਨਾਲ ਨਹੀਂ ਆਏ, ਮਤਲਬ ਕੋਈ ਮੀਟਿੰਗ ਸੀਗੀ ਜਾਂ
ਨਾਰਾਜ਼ ਨੇ, ਨਾਰਾਜ਼ ਨੇ।
ਨਾਰਾਜ਼ ਚੱਲ ਰਹੇ ਨੇ, ਨਾਰਾਜ਼ ਚੱਲ ਰਹੇ ਨੇ ਜੀ ਕੁੰਵਰ ਵਿਜੇ ਪ੍ਰਤਾਪ।
ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਕੁ ਨਾਰਾਜ਼ ਚੱਲ ਰਹੀ। ਮੇਰੀ ਪਰਸੋਂ ਤੋਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਇਆ ਹੈਗਾ। ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਹੀ ਜਿਹੜਾ ਮੈਸੇਜ ਲੱਗਿਆ ਸੀਗਾ, ਕਿਉਂ ਨਹੀਂ ਆਇਆ ਮੈਂ ਪਤਾ ਕਰ ਲੈਣਾ ਜੀ। ਪਰਸੋਂ ਗੱਲ ਹੋਈ ਸੀ ਮੇਰੇ ਨਾਲ।
ਅਮਨ ਜੀ, ਅਮਨ ਜੀ, ਅੱਜ
ਕਦੀ ਵੀ ਨਹੀਂ ਆਉਂਦੇ ਸਰ, ਉਹਨਾਂ ਦੀ ਸੀਐਮ ਸਾਹਿਬ ਦੀ ਮੀਟਿੰਗ
ਕੋਈ ਨਹੀਂ, ਕੋਈ ਨਹੀਂ, ਜਿਹੜੇ ਜਿਹੜੇ ਨਹੀਂ ਆਉਂਦੇ ਤੁਹਾਨੂੰ ਉਹ ਦਿਖਦੇ, ਜਿਹੜੇ ਆਉਂਦੇ ਨੇ ਉਹ ਨਹੀਂ ਦਿਖਦੇ ਹੈਗੇ।
ਅਮਨ
ਆ ਵੇਖ ਲਓ, ਇੰਨੇ ਆ ਇੰਨੇ ਕਿੱਥੋਂ ਕਿੱਥੋਂ ਆਏ ਬੈਠੇ ਨੇ, ਇਹ ਵੀ ਤਾਂ ਦੇਖੋ।
ਧਾਲੀਵਾਲ ਸਾਹਿਬ,
ਹਾਂਜੀ
BJP ਦੀ ਅੱਜ ਜਿਹੜੀ ਹੈ
ਧਾਲੀਵਾਲ, ਤੁਸੀਂ ਤਾਂ ਸਾਰੇ ਹਲਕਿਆਂ 'ਚ ਜਾ ਰਹੇ ਹੋ, ਤੁਹਾਡਾ ਤਾਂ ਸਾਰਿਆਂ ਨੂੰ ਪਤਾ ਵਾ, ਉਹਨਾਂ ਦਾ ਨਹੀਂ ਪਤਾ।
ਹਾਂਜੀ।
ਕਿਸਾਨਾਂ ਦੇ ਨਾਲ BJP ਦੀ ਮੀਟਿੰਗ ਹੋ ਰਹੀ ਹੈ, ਡੱਲੇਵਾਲ ਸਾਹਿਬ ਉਹਨਾਂ ਕੋਲ ਟੀਮ ਪਹੁੰਚੀ ਹੈ। ਉਹਨਾਂ ਸਾਰਾ ਜਿਹੜਾ ਦਮ ਅ, ਦਾਰੋਮਦਾਰ ਹੈ ਉਹ ਆਮ ਆਦਮੀ ਪਾਰਟੀ ਸੁੱਟਤਾ ਕਿ ਉਹਨਾਂ ਦੇ ਉਹੀ ਜੋ ਜੋ ਹੈ ਉਹੀ ਇਹਦਾ ਹੱਲ ਕੱਢ ਸਕਦੇ ਨੇ। ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਹੀ ਮੋਦੀ ਹੁਣ ਜਿਹੜਾ ਹੈ ਉਹ BJP ਆਪ ਤੇ ਹੁਣ ਹਮਲਾ ਕਰ ਦਿੱਤਾ
ਨਹੀਂ, ਇਹ ਕਿਹਨੇ ਕਿਹਾ ਜੀ ਵੀ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ?
BJP ਦੀ ਅ,
ਅਸੀਂ ਅਸੀਂ ਆਮ ਆਦਮੀ ਪਾਰਟੀ ਹੱਲ ਕੱਢ ਸਕਦੀ ਹੈ, ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ। ਹੁਣ ਜਿਹੜੀਆਂ ਮੰਗਾਂ ਹੀ ਉਹਨਾਂ ਦੀਆਂ ਸਾਰੀ ਦੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ, ਤੇ ਉਹਦਾ ਆਮ ਆਦਮੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ, ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬੁਲਾ ਕੇ ਮੀਟਿੰਗਾਂ ਕਰਾਈਆਂ ਸੀਗਾ। ਉਹ ਆ ਜਾਂਦੇ ਸੀ, ਬੈਠ ਜਾਂਦੇ ਸੀਗੇ, ਸੁਣ ਜਾਂਦੇ ਸੀਗੇ, ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ। ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ, ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ, ਪਰ ਕੇਂਦਰ ਸਰਕਾਰ ਦੀ ਨੀਅਤ ਹੀ ਨਹੀਂ ਲੱਗਦੀ ਇਹ ਕਰਨ ਦੀ।
ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ।
ਅਮਨ ਜੀ, ਦੋ ਤਿੰਨ ਇਸ਼ੂ ਬੜੇ ਨੇ ਸ਼ਹਿਰ ਦੇ ਬੜੇ ਵੱਡੇ। ਇੱਕ ਤਾਂ ਸਾਫ਼ ਸਫਾਈ ਦੀ ਤੁਸੀਂ ਗੱਲ ਕਰ ਦਿੱਤੀ, ਇਲੀਗਲ ਐਨਕਰੋਚਮੈਂਟ ਦੀ ਬੜੀ ਵੱਡੀ ਸਮੱਸਿਆ ਜੀ। ਜਿਹੜੀਆਂ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਏ ਨਹੀਂ ਛੁੱਟ ਪਾ ਰਹੇ, ਉਹ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਲੈ ਕੇ ਤੁਹਾਡੀ, ਕਿਉਂਕਿ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਤੁਸੀਂ ਅਰਬਨ ਡਿਵੈਲਪਮੈਂਟ ਤੁਹਾਡੇ ਕੋਲ ਸੀਗਾ ਤੇ ਉਦੋਂ ਕਲੋਨੀਆਂ ਤਾਂ ਰੈਗੂਲਰ ਹੋ ਗਈਆਂ, ਅਜੇ ਵੀ ਇਲੀਗਲ ਕਲੋਨੀਆਂ ਲਗਾਤਾਰ ਬਣ ਰਹੀਆਂ, ਉਹਦੇ ਤੇ ਸਰਕਾਰ ਕੀ ਕਰ ਰਹੀ ਹੈ?
ਦੇਖੋ, ਇਸ ਤਰ੍ਹਾਂ ਕਿ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ, ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ, ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ, ਕਾਰਪੋਰੇਸ਼ਨਸ ਹੋਣ, ਕਿਸੇ ਨੂੰ ਵੀ ਇਲੀਗਲ ਐਨਕਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ। ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ, ਦੇਖੋ ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ, ਠੀਕ ਹੈ ਨਾ ਜੀ। ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ, ਮੇਬੀ ਐਨੀ ਡਿਪਾਰਟਮੈਂਟ, ਉਹਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ, ਉਹਦੀ ਆਇਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੀਗਲ ਐਨਕਰੋਚਮੈਂਟਸ ਹੋਈਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ, ਉਹਨੂੰ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏਗੀ।
ਸਰ ਸਰ ਇਲੀਗਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇਲਾਜ਼ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ। ਧੜਾਧੜ ਬਿਲਡਿੰਗਾਂ ਬਣ ਰਹੀਆਂ।
ਨਹੀਂ, ਉਹ ਉਹ ਦੱਸੋ ਨਾ ਜੀ ਤੁਸੀਂ, ਇਹ ਤੁਸੀਂ ਵੀ ਜਿੰਨੇ ਅਸੀਂ ਜ਼ਿੰਮੇਵਾਰ ਆ, ਉਹਨਾਂ ਮੀਡੀਆ ਵੀ ਚੌਥਾ ਪਿਲਰ ਹੈ ਜੀ।
ਸਰ, ਬੱਸਾਂ ਬਣਾ ਬੱਸਾਂ ਚਲਾਉਣ ਨਾਲੋਂ ਜ਼ਿਆਦਾ ਸਰ ਦੋ ਤਿੰਨ ਚੀਜ਼ਾਂ ਇੰਪੋਰਟੈਂਟ ਹੈ, ਜਿਵੇਂ ਇਹਨਾਂ
ਦਰਬਾਰ ਸਾਹਿਬ ਦੇ
ਸ਼ਹਿਰ ਦੇ ਅੰਦਰ ਘੱਟੋ
ਨੇ ਕਿਹਾ।
ਤੁਹਾਨੂੰ ਫੋਟੋਆਂ
ਘੱਟ ਦੋ ਸੌ ਬਿਲਡਿੰਗ ਬਣ ਰਹੀ ਹੈ,
ਸੌਰੀ,
ਫੋਟੋਆਂ ਭੇਜ ਦਿੰਦੇ ਤੁਹਾਨੂੰ।
ਸਰ ਬੱਸਾਂ ਸਰ ਬੱਸਾਂ ਚਲਾਉਣ
ਦੋ ਸੌ ਬਿਲਡਿੰਗ ਕਮ ਸੇ ਕਮ।
ਦੱਸੋ
ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਫਲਾਈਓਵਰ ਬਣਾਏ ਜਾਣ, ਜਿੱਥੇ ਪੁਲ ਨੇ, ਜਿੱਥੇ ਕੰਜੈਸ਼ਨ ਹੋ ਜਾਂਦੀ ਹੈ ਜੀ। ਬਿਲਡਿੰਗਾਂ ਬਣਦੀਆਂ, ਸੜਕਾਂ ਵੀ ਬਣਦੀਆਂ, ਮਤਲਬ ਕੋਈ ਡਿਪਾਰਟਮੈਂਟ ਕੁਝ ਨਹੀਂ ਕਰ ਰਿਹਾ।
ਕੋਈ ਪਾਰਕਿੰਗ ਦਾ ਕੋਈ।
ਫਿਰ ਉਹ ਪਹਿਲੇ ਸਿਸਟਮ ਉਹ ਪਹਿਲੇ ਵਰਗਾ ਹੀ ਜੀ, ਉਹ ਅਫਸਰ ਕਹਿ ਦਿੰਦੇ ਆ ਫਲਾਣਾ ਐਮਐਲਏ ਬਣਾ ਰਿਹਾ ਜੀ।
ਕਿ ਲੋਕ ਤੁਹਾਡੇ ਮਤਲਬ ਕਿਸ ਨਾਲ।
ਕਿਆ ਕੋਈ ਪਾਲਿਸੀ ਸਰਕਾਰ ਕੋਈ ਨੂੰ ਲੈ ਕੇ
ਤੁਸੀਂ, ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਕਾਰਪੋਰੇਸ਼ਨ ਬਣ ਗਈ, ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸ ਹੈ, ਡਿਸਕਸ਼ਨ ਹੈ ਜਿਹੜਾ। ਦੇਖੋ, ਇਹਦੇ ਚ ਮੈਂ ਕੁਝ ਕਹਾਂ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਧਾਲੀਵਾਲ ਸਾਹਿਬ ਜਾਂ ਇੱਕ ਜਣਾ ਕਰ ਲੂਗਾ, that is next to impossible. ਇਹ ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕ ਹੋਲਡਰਸ ਆ, ਚਾਹੇ ਉਹ ਪਬਲਿਕ ਹੈ, ਚਾਹੇ ਉਹ ਕੋਈ ਸਰਕਾਰੀ ਮਹਿਕਮਾ ਹੈ, ਚਾਹੇ ਉਹ ਪੋਲੀਟੀਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀਰ ਹੋ, ਮਿਲ ਰਲ ਮਿਲ ਕੇ ਬੈਠਾਂਗੇ, ਡਿਸਕਸ਼ਨ ਹੋਏਗੀ, ਜੋ ਜੋ ਇਸ਼ੂ ਹੋਣ ਵਾਲੇ ਹੋਣਗੇ ਕਰਾਂਗੇ।
ਹਜ਼ਾਰ ਹਜ਼ਾਰ ਕਦੋਂ ਦਿਓਗੇ ਅਮਨ ਜੀ?
ਹੈ
ਪੰਜ ਗਰੰਟੀਆਂ ਤੁਸੀਂ ਹੋਰ ਦੇ ਚੱਲੇ ਹੋ, ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਠੀਕ ਰਹੀਆਂ ਕੋਈ।
ਉਹ ਉਹ ਵੀ ਉਹ ਵੀ ਬੜੀ ਜਲਦੀ ਹੋਊਗਾ ਜੀ।
ਅਮਨ ਜੀ, ਨਸ਼ੇ ਦਾ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ Punjab?
ਨਹੀਂ, ਉਹ ਕਾਰਪੋਰੇਸ਼ਨ ਦਾ ਕੰਮ ਨਹੀਂ ਨਾ ਜੀ, ਉਹ ਪੁਲਿਸ ਦਾ, ਸਰਕਾਰ ਦਾ ਕੰਮ ਹੈ, ਉਹਦੇ ਵੱਲ ਤਾਂ ਕੰਮ ਚੱਲ ਹੀ ਰਿਹਾ ਜੀ। ਆਓ ਜੀ,
Thank you, thank you.
ਠੀਕ ਹੈ ਜੀ, ਹੋ ਗਿਆ ਜੀ।